ਮਜ਼ਦੂਰੀ ਭਾਰ ਪਹੁੰਚਾਵਣਿਆ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ। ਕੁਲੀ ਨਹੀਂ ਹੁੰਦੇ ਫਾਟਕਾਂ ਤੇ, ਲਾਲ ਕੁੜਤੇ ਵਾਲੇ, ਸਮਾਨ ਢੋ ਢਵਾਈ ਵਾਲੇ।
ਹਾਂਜੀ।
ਹਾਂ।
ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਬਿਨ ਮਜ਼ਦੂਰੀ ਭਾਰ ਪਹੁੰਚਾਵਣਿਆ।
ਹਾਂ।
ਭਾਰ ਕੀ ਆ? ਨਿੰਦਿਆ ਚੁਗਲੀ ਦਾ।
ਹਾਂ।
ਉਹਨੇ ਮਾੜਾ ਕਰਮ ਕਰਤਾ, ਦਸ ਬੰਦੇ ਉਹਦੇ ਗੀਤ ਗਾਈ ਜਾਂਦੇ ਆ।
ਹਾਂ।
ਮਹਾਰਾਜ ਕਹਿੰਦੇ ਕੋਈ ਨਹੀਂ, ਤੁਸੀਂ ਵੀ ਨਾਲ ਹੀ ਹੋ। ਕਿਉਂ? ਅਣਹੋਂਦਾ ਭਾਰ ਨਿੰਦਕ ਸਿਰ ਧਰਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ।
ਹਾਂ।
ਜਿਹੜੇ ਕੰਮ 'ਚ ਤੁਸੀਂ ਸ਼ਾਮਲ ਨਹੀਂ, ਜਿਹੜਾ ਕੰਮ ਤੁਸੀਂ ਕੰਨਾਂ ਨਾਲ ਸੁਣਿਆ ਨਹੀਂ, ਅੱਖਾਂ ਨਾਲ ਵੇਖਿਆ ਨਹੀਂ, ਤੁਸੀਂ ਉਹਦਾ ਪ੍ਰਚਾਰ ਕਰ ਰਹੇ ਹੋ ਜਾਂ ਉਹਦਾ ਸਵਾਦ ਲੈ ਰਹੇ ਹੋ ਸੁਣ ਕੇ ਜਾਂ ਦੱਸ ਕੇ, ਮਹਾਰਾਜ ਕਹਿੰਦੇ ਤੁਸੀਂ ਉਹਦੇ 'ਚ ਸ਼ਾਮਲ ਹੋ ਰਹੇ ਹੋ।
ਹਾਂ।
ਬਾਬਾ ਜੀ, ਇਹਨੂੰ ਕਹਿੰਦੇ ਆ ਅਣਹੋਂਦਾ ਭਾਰ।
ਹੂੰ।
ਗੁਰੂ ਗ੍ਰੰਥ ਸਾਹਿਬ ਕਹਿੰਦੇ ਨਿੰਦਕ ਸਿਰ ਧਰਾ। ਜਿਹੜਾ ਕੰਮ ਤੁਸੀਂ ਕਰਿਆ ਨਹੀਂ, ਸੁਣਿਆ ਨਹੀਂ, ਵੇਖਿਆ ਨਹੀਂ, ਸਵਾਦ ਲੈ ਕੇ ਉਹਦੀ ਨਿੰਦਿਆ ਕਰੀ ਜਾਂ ਸੁਣੀ, ਮਹਾਰਾਜ ਕਹਿੰਦੇ ਉਹਦੇ ਸਿਰ ਤੇ ਵੀ ਟਿਕ ਗਿਆ ਉਹ। ਤੇ ਉਹਨਾਂ ਕੁਲੀਆਂ ਨੂੰ ਮਹਾਰਾਜ ਕਹਿੰਦੇ ਆ ਬਿਨ ਮਜ਼ਦੂਰੀ ਭਾਰ ਪਹੁੰਚਾਵਣਿਆ, ਵੀ ਆਪ ਦਾ ਫਕਰ ਕੋਈ ਨਹੀਂ ਵੀ ਸਾਡਾ ਕੀ ਲੋਡ ਵਧਿਆ ਘਟਿਆ, ਦੂਜਿਆਂ ਦਾ ਭਾਰ ਚੱਕ ਚੱਕ ਕੇ ਢੋਣ ਢਵਾਉਣ ਦੀ ਲੱਗੇ ਹੋਇਆ।
ਸੱਤ ਆ ਜੀ।
ਹਾਂ। ਭਗਤ ਕਬੀਰ ਜੀ ਦੇ ਘਰੇ ਇੱਕ ਚੋਰ ਵੜ ਗਿਆ, ਭੱਜਿਆ ਆਉਂਦਾ ਸੀ, ਮਗਰ ਡਾਂਗਾਂ ਵਾਲੇ ਸੀ।
ਹੂੰ।
ਉਹ ਜਿੱਥੋਂ ਉਦੋਂ ਫਿਰ ਖੱਲ ਖੁੰਝਾ ਜਿਹੜਾ ਮਿਲ ਜੇ ਬੰਦਾ ਉੱਧਰ ਹੀ ਵੜ ਜਾਂਦਾ।
ਉਹ ਗੱਲ ਹੈ।
ਉਹ ਗਾਂ ਸੀ ਭਗਤ ਕਬੀਰ ਦਾ ਘਰ।
ਹਾਂ।
ਚਲੋ ਉਹਨੇ ਭਗਤ ਨੇ ਬਿਠਾ ਲਿਆ। ਉਹ ਬੰਦੇ ਹਾਲਾ ਲਾਲਾ ਕਰਨ ਵਾਲੇ ਗਾਹਾਂ ਲੰਘ ਗਏ।
ਜੀ। ਜੀ।
ਕਰਦਿਆਂ ਕਰਾਉਂਦਿਆਂ ਰਾਤ ਪੈ ਗਈ। ਭਗਤ ਜੀ ਨੇ ਉਹਨੂੰ ਦੱਸਿਆ ਵੀ ਕੀ ਗੱਲ ਆ ਭਾਈ, ਕਿਉਂ ਐ ਇਹ ਹਾਲਤ ਕਿਉਂ ਬਣ ਗਈ ਤੇਰੀ?
ਸੱਤ ਆ ਜੀ। ਸੱਤ।
ਕਹਿੰਦਾ ਮਹਾਰਾਜ ਕੋਈ ਦੱਸ।